ਵਿਚਾਰ ਚਰਚਾ ਪ੍ਰੋਗਰਾਮ ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਬੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦੀ ਚੋਣ ਲਈ ਬਿਗਲ ਵੱਜ ਗਿਆ। ਅੱਜ ਉੱਥੇ ਚੋਣ ਜਾਬਤਾ ਜਿਹੜਾ ਲਾਗੂ ਹੋ ਚੁੱਕਾ। 13 ਜੂਨ ਤੋਂ ਜਿਹੜੀਆਂ 14 ਜੂਨ ਤੋਂ ਨੋਮੀਨੇਸ਼ਨਾਂ ਸ਼ੁਰੂ ਹੋ ਜਾਣਗੀਆਂ। ਇਹ ਚੋਣ ਜੇ ਪਿਛਲੀ ਲੋਕ ਸਭਾ ਦੇਖੀਏ ਜਿਹੜੀ ਹੁਣੇ ਹੋਈ ਹੈ, ਉਹਦੇ ਵਿੱਚ ਦੇਖੀਏ ਤਾਂ ਇਸ ਹਲਕੇ ਤੋਂ ਕਾਂਗਰਸ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ, ਬੀਜੇਪੀ ਦੂਜੇ ਨੰਬਰ ਤੇ ਸੀ ਤੇ ਆਮ ਆਦਮੀ ਪਾਰਟੀ ਜਿਹੜੀ ਆ ਕਾਫੀ ਪਿੱਛੇ ਸੀ। ਅਕਾਲੀ ਦਲ ਤਾਂ ਬਹੁਤ ਹੀ ਪਿੱਛੇ ਸੀ, ਉਹਨੂੰ ਤਾਂ ਬਹੁਤ ਥੋੜ੍ਹੀਆਂ ਵੋਟਾਂ ਪਈਆਂ ਸੀਗੀਆਂ। ਇਸ ਵੇਲੇ ਇਸ ਹਲਕੇ ਦੀ ਚੋਣ ਦਾ ਐਲਾਨ ਹੋਣ ਨਾਲ ਮੁੱਖ ਮੰਤਰੀ Bhagwant Mann, ਜਿਹੜੇ ਇਸ ਹਲਕੇ ਤੋਂ ਲੋਕ ਸਭਾ ਦੇ ਮੈਂਬਰ ਬਣੇ ਨੇ, ਸਾਬਕਾ ਮੁੱਖ ਮੰਤਰੀ charanjit singh channi ਤੇ ਇਸ ਦੇ ਨਾਲ ਹੀ ਬੀਜੇਪੀ ਦੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ, ਮੇਰਾ ਖਿਆਲ ਇਹ ਚੋਣ 'ਚ ਇਹਨਾਂ ਤਿੰਨਾਂ ਦਾ ਵਕਾਰ ਹੀ ਦਾਅ ਤੇ ਉੱਪਰ ਲੱਗ ਗਿਆ। ਇਹ ਚੋਣ 'ਚ ਕਿੱਧਰ ਨੂੰ ਨਤੀਜਾ ਜਾਏਗਾ, ਕਿਉਂਕਿ ਅੱਜ ਤੋਂ ਹੀ ਜਿਹੜੀਆਂ ਉੱਥੇ ਸਰਗਰਮੀਆਂ ਜਿਹੜੀਆਂ ਕਾਂਗਰਸ ਨੂੰ ਵੀ ਉੱਥੋਂ ਉਮੀਦਵਾਰ ਲੱਭਣਾ ਪਏਗਾ, ਕਿਉਂਕਿ ਪਹਿਲਾਂ ਜਿਹੜਾ ਉਹਨਾਂ ਦਾ ਉਮੀਦਵਾਰ ਸੀਗਾ ਉਹ ਪਹਿਲਾਂ ਆਮ ਆਦਮੀ ਪਾਰਟੀ 'ਚ ਗਿਆ ਸੀ sushil rinku, ਫਿਰ ਉਹ ਬੀਜੇਪੀ 'ਚ ਚਲੇ ਗਿਆ ਤੇ ਇਸ ਕਰਕੇ ਇਸ ਹਲਕੇ 'ਚ ਕਿਹੜਾ ਉਮੀਦਵਾਰ ਹੋਏਗਾ ਕਾਂਗਰਸ ਪਾਰਟੀ ਦਾ, ਇਹ ਵੀ ਦੇਖਣਾ ਹੋਏਗਾ। ਬੀਜੇਪੀ ਕਿਹੜੇ ਉਮੀਦਵਾਰ ਨੂੰ ਇੱਥੋਂ ਐਲਾਨਦੀ ਹੈ, sheetal ਅੰਗੁਰਾਲ ਉਮੀਦਵਾਰ ਹੋਣਗੇ ਜਾਂ ਕੋਈ ਹੋਰ ਹੋਣਗੇ। ਸੋ ਜੰਡੂ ਸਾਹਿਬ, ਤੁਹਾਨੂੰ ਕਿਵੇਂ ਲੱਗਦਾ ਇਸ ਹਲਕੇ ਦਾ ਸੀਨ, ਕਿੱਧਰ ਨੂੰ ਜਾਏਗੀ ਚੋਣ? ਮੈਨੂੰ ਤਾਂ ਲੱਗਦਾ ਵੀ ਤਿੰਨੇ ਆਗੂਆਂ ਦਾ ਜਿਹੜਾ ਵਕਾਰ ਹੈ ਇਸ ਵੇਲੇ ਦਾਅ ਤੇ ਲੱਗਦਾ ਜਾਪਦਾ।
ਬਕਾਇਦਾ ਅਸੀਂ ਦੇਖਦੇ ਹਾਂ ਕਿ ਜਿਹੜਾ ਜਲੰਧਰ ਵੈਸਟ ਹਲਕਾ ਹੈਗਾ, ਉਹਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਨੇ ਇਹ ਸੀਟ ਜਿੱਤੀ ਸੀਗੀ 2022 ਦੇ ਵਿੱਚ, ਔਰ ਜਿਸ ਤਰ੍ਹਾਂ ਪਹਿਲਾਂ ਅਸੀਂ ਦੇਖਦੇ ਹਾਂ ਕਿ ਇੱਥੋਂ ਜਿਹੜੇ ਉਪ ਚੋਣ ਚ ਜਿੱਤੇ ਸੀਗੇ ਰਿੰਕੂ ਹੋਣੀ, ਉਹਨਾਂ ਨੇ ਬਕਾਇਦਾ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਭਾਰਤੀ ਜਨਤਾ ਪਾਰਟੀ ਚਲੇ ਸੀ। ਇਸ ਤਰ੍ਹਾਂ ਹੀ ਜਿਹੜੇ ਇਹ ਸ਼ੀਤਲ ਹੋਣੀ ਨੇ, ਇਹਨਾਂ ਵੀ ਚੋਣਾਂ ਤੋਂ ਪਹਿਲਾਂ ਲੋਕ ਸਭਾ ਦੀਆਂ ਬਕਾਇਦਾ ਭਾਰਤੀ ਜਨਤਾ ਪਾਰਟੀ ਚਲੇ ਗਏ, ਤਾਂ ਇਹਨਾਂ ਨੇ ਆਪਣੇ ਅਹੁਦੇ ਤੋਂ MLA ਦੀ ਜਿਹੜੀ ਉਹਨਾਂ ਦੀ ਸੀਟ ਸੀ ਉਹਦੇ ਤੋਂ ਅਸਤੀਫਾ ਦੇ ਦਿੱਤਾ। ਪਰ ਇਹਨਾਂ ਨੇ ਜਿਹੜਾ ਅਸਤੀਫਾ ਸੀਗਾ ਉਹ ਜਿਉਂ ਹੀ ਰਿਜ਼ਲਟ ਆਏ ਲੋਕ ਸਭਾ ਦੇ, ਤਾਂ ਇੱਕ ਚਿੱਠੀ ਲਿਖੀ ਸਪੀਕਰ ਪੰਜਾਬ ਨੂੰ ਕਿ ਜਿਹੜੀ ਮੇਰਾ ਅਸਤੀਫਾ ਹੈਗਾ ਉਹ ਮੈਂ ਵਾਪਸ ਲੈਣਾ ਚਾਹੁੰਦਾ। ਤਾਂ ਉਹ ਪਰ ਕਿਉਂਕਿ ਸਪੀਕਰ ਜਿਹੜੇ ਸੰਧਵਾਂ ਹੋਣੀ ਆ ਉਹ ਇੱਥੇ ਨਹੀਂ ਸੀ, ਉਹ ਦਿੱਲੀ ਸੀ, ਤਾਂ ਇਹ ਉਹਨਾਂ ਨੂੰ ਮਿਲ ਨਹੀਂ ਸਕੇ। ਤਾਂ ਉਸੇ ਦੌਰਾਨ ਜਿਹੜੇ ਆਮ ਆਦਮੀ ਪਾਰਟੀ ਨੇ ਫੈਸਲਾ ਕਰ ਲਿਆ ਸਪੀਕਰ ਨੇ ਕਿ ਇਹਨਾਂ ਦਾ ਅਸਤੀਫਾ ਜਿਹੜਾ ਪ੍ਰਵਾਨ ਕਰਕੇ ਤੇ ਸੀਟ ਜਿਹੜੀ ਹੈ ਖਾਲੀ ਲਾ ਦਿੱਤੀ ਜਾਵੇ। ਉਸ ਕਾਰਨ ਇਹ ਸਾਰੀ ਜਿਹੜੀ ਉਪ ਚੋਣ ਹੈ ਇੱਥੋਂ ਦੀ ਉਹ ਹੋ ਰਹੀ ਹੈ, ਕਿਉਂਕਿ ਅਸਤੀਫਾ ਪ੍ਰਵਾਨ ਹੋ ਗਿਆ, ਸੀਟ ਖਾਲੀ ਹੋ ਗਈ ਤੇ ਚੋਣ ਕਮਿਸ਼ਨ ਨੇ ਇਹਦੇ ਤੇ ਇਲੈਕਸ਼ਨ ਕਰਾਉਣ ਦਾ ਐਲਾਨ ਕਰ ਦਿੱਤਾ। ਹੁਣ ਅਸੀਂ ਇਹ ਦੇਖਦੇ ਹਾਂ ਕਿ ਜਦੋਂ ਪਿਛਲੀ ਵਾਰ ਜਿਹੜੀਆਂ ਚੋਣਾਂ ਹੋਈਆਂ ਸੀ 2022 ਚ ਵਿਧਾਨ ਸਭਾ ਦੀਆਂ, ਤਾਂ ਉਸ ਸਮੇਂ ਬਕਾਇਦਾ ਜਦੋਂ 2-3 ਮਹੀਨੇ ਬਾਅਦ ਹੀ ਜਿਹੜੀ ਸੰਗਰੂਰ ਦੀ ਸੀਟ ਸੀਗੀ ਲੋਕ ਸਭਾ ਦੀ, ਉਹ ਕਿਉਂਕਿ ਭਗਵੰਤ ਮਾਨ ਮੁੱਖ ਮੰਤਰੀ ਬਣ ਗਏ, ਤਾਂ ਉੱਥੇ ਜਿਹੜੀ ਉਹ ਸੀਟ ਸੀਗੀ ਖਾਲੀ ਹੋ ਗਈ। ਉਸ ਉਪ ਚੋਣ ਦੇ ਵਿੱਚ ਬਕਾਇਦਾ ਉੱਥੋਂ ਸਿਮਰਨਜੀਤ ਸਿੰਘ ਮਾਨ ਹੋਣੀ ਜਿੱਤ ਗਏ ਤੇ ਆਮ ਆਦਮੀ ਪਾਰਟੀ ਨੂੰ ਉੱਥੇ ਮੂੰਹ ਦੀ ਖਾਣੀ ਪਈ। ਹੁਣ ਵੀ ਇਸ ਤਰ੍ਹਾਂ ਦੀ ਜਿਹੜੀ ਸਥਿਤੀ ਹੈ, ਬਿਲਕੁਲ ਉਸ ਤਰ੍ਹਾਂ ਦੀ ਸਥਿਤੀ ਹੈ ਕਿ ਅਜੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਉਹਦੇ ਨਤੀਜੇ ਆ ਕੇ ਹਟੇ ਆ ਹੁਣੇ ਹੁਣੇ, ਔਰ ਨਾਲ ਦੀ ਨਾਲ ਹੀ ਚੋਣ ਕਮਿਸ਼ਨ ਨੇ ਇਸ ਗੱਲ ਦਾ ਐਲਾਨ ਕਰ ਦਿੱਤਾ ਕਿ ਇਸ ਹਲਕੇ ਦੀ ਉਪ ਚੋਣ ਜਿਹੜੀ ਹੈ ਉਹ 10 ਜੁਲਾਈ ਨੂੰ ਜਿਹੜੀ ਹੋਏਗੀ। ਬਕਾਇਦਾ ਉਹਨਾਂ ਨੇ ਆਪਣਾ ਸ਼ਡਿਊਲ ਜਿਹੜਾ ਹੈਗਾ ਉਹ ਐਲਾਨ ਕਰ ਦਿੱਤਾ, ਜਿਸ ਤਰ੍ਹਾਂ ਜੰਮੂ ਜੀ ਨੇ ਦੱਸਿਆ, ਔਰ ਚੋਣ ਜਾਬਤਾ ਜਿਹੜਾ ਹੈਗਾ ਉੱਥੇ ਲਾਗੂ ਹੋ ਗਿਆ ਤੇ ਬਕਾਇਦਾ 14 ਨੂੰ ਜਿਹੜਾ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਜਿਹੜੀਆਂ ਨੋਮੀਨੇਸ਼ਨਾਂ ਦਾ ਕੰਮ ਤਰੀਕਾਂ ਦੇ ਅਨੁਸਾਰ ਸ਼ੁਰੂ ਹੋ ਜਾਏਗਾ ਤੇ 10 ਜੁਲਾਈ ਨੂੰ ਜਾ ਕੇ ਵੋਟਾਂ ਪੈਣਗੀਆਂ। ਜੀ ਜੰਮੂ ਜੀ।
ਹਾਂਜੀ, ਇਹਦੇ ਨਾਲ ਜਿਹੜਾ ਐਲਾਨ ਆ ਉਹ 7 ਸੂਬੇ ਹੋਰ ਵੀ ਨੇ ਤੇ ਸਾਡਾ ਗੁਆਂਢੀ ਸੂਬਾ ਹਿਮਾਚਲ ਪ੍ਰਦੇਸ਼, ਉੱਥੋਂ ਦੀਆਂ ਵੀ 3 ਜਿਹੜੀਆਂ ਵਿਧਾਨ ਸਭਾ ਹਲਕਿਆਂ ਦੀਆਂ ਜਿਹੜੀਆਂ ਚੋਣਾਂ ਹੋਣੀਆਂ। ਪਰ ਜਦੋਂ ਅਸੀਂ ਇਸ ਵਿਧਾਨ ਸਭਾ ਹਲਕੇ 'ਚ ਨਿਗਾਹ ਮਾਰਦੇ ਹਾਂ, ਕਰੀਬ ਤੋਂ ਦੇਖਦੇ ਹਾਂ, ਤਾਂ ਇਸ ਹਲਕੇ ਤੋਂ ਜਿਹੜੇ charanjit singh channi ਸਾਬਕਾ ਮੁੱਖ ਮੰਤਰੀ ਕਾਂਗਰਸ ਪਾਰਟੀ ਵੱਲੋਂ ਜਿਹੜੇ ਤੋਂ ਸਭ ਤੋਂ ਵੱਧ ਵੋਟਾਂ ਲੈ ਕੇ ਜਿੱਤੇ ਆ, ਸਭ ਤੋਂ ਵੱਧ ਤਾਂ ਅੰਮ੍ਰਿਤਪਾਲ ਜਿੱਤੇ ਸੀਗੇ ਖਡੂਰ ਸਾਹਿਬ ਤੋਂ, ਚੰਨੀ ਦੂਜੇ ਨੰਬਰ ਤੇ ਜਿੱਤੇ ਸੀਗੇ। ਉਹਨਾਂ ਨੇ ਇਸ ਹਲਕੇ ਤੋਂ ਕੋਈ 44,000 ਤੋਂ ਵੱਧ ਵੋਟਾਂ ਲਈਆਂ ਸੀ। ਦੂਜੇ ਨੰਬਰ ਤੇ ਬੀਜੇਪੀ ਉਮੀਦਵਾਰ ਆਇਆ ਸੀਗਾ। ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ ਉਹਨੂੰ ਕਾਫੀ ਘੱਟ ਵੋਟਾਂ ਪਈਆਂ ਸੀਗੀਆਂ, ਉਹਨਾਂ ਨੂੰ 15,500 ਤੋਂ ਵੱਧ ਵੋਟਾਂ ਮਿਲੀਆਂ ਸੀਗੀਆਂ ਤੇ ਅਕਾਲੀ ਦਲ ਨੂੰ ਜਿਹੜੀਆਂ ਸਭ ਤੋਂ ਘੱਟ ਜਿਹੜੀਆਂ ਨਾ ਚੌਥੇ ਨੰਬਰ ਤੇ ਆਇਆ ਤੇ 2,500 ਦੇ ਕਰੀਬ ਵੋਟਾਂ ਮਿਲੀਆਂ ਸੀਗੀਆਂ। ਇਹ ਜਦੋਂ ਅਸੀਂ ਇਹ ਵੋਟਾਂ ਦੇਖਦੇ ਹਾਂ ਲੋਕ ਸਭਾ ਦੇ ਇਸ ਹਲਕੇ ਤੋਂ, ਇਹ ਜਲੰਧਰ ਪੱਛਮੀ ਤੋਂ, ਉਦੋਂ ਲੱਗਦਾ ਕਿ ਜਿਹੜਾ ਤਿੰਨ ਮੇਨ ਧਿਰਾਂ ਨੇ, ਜਿਨ੍ਹਾਂ ਦੇ ਵਿੱਚ ਕਾਂਗਰਸ ਹੈ, ਬੀਜੇਪੀ ਹੈ ਤੇ ਉਹ ਤੋਂ ਬਾਅਦ ਆਮ ਆਦਮੀ ਪਾਰਟੀ ਹੈਗੀ, ਇਹ ਤਿੰਨਾਂ ਦੇ ਜਿਹੜੇ ਪ੍ਰਧਾਨ ਨੇ ਉਹਨਾਂ ਲਈ ਇਹ ਜਿਹੜੀ ਆ ਉਹਨਾਂ ਲਈ ਇਹ ਦੁਬਾਰਾ ਪਰਖ ਦੀ ਘੜੀ ਨਹੀਂ ਹੈਗੀ। ਇਸ ਤੋਂ ਬਾਅਦ ਭਾਵੇਂ ਕਿ 4 ਵਿਧਾਨ ਸਭਾ ਹੋਰਾਂ ਹਲਕਿਆਂ ਦੀਆਂ ਵੀ ਜ਼ਿਮਨੀ ਚੋਣਾਂ ਹੋਣੀਆਂ, ਉਹ ਦੁਬਾਰਾ ਫਿਰ ਆਏਗੀ, ਪਰ ਇਮੀਡੀਏਟ ਜਦੋਂ ਲੋਕ ਸਭਾ ਦੀਆਂ ਵੋਟਾਂ ਪੈ ਕੇ ਹਟੀਆਂ, ਨਤੀਜੇ ਆ ਗਏ ਆ, ਉਸ ਤੋਂ ਬਾਅਦ ਇੱਕ ਹੋਰ ਜਿਹੜੀ ਪਰਖ ਦੀ ਘੜੀ ਇਹਨਾਂ ਤਿੰਨਾਂ ਆਗੂਆਂ ਲਈ ਨਹੀਂ ਆ ਗਈ।
ਦੇਖੋ, ਉਹ ਘੜੀ ਤਾਂ ਆਈ ਆਈ ਹੈ ਜੱਬੂ ਜੀ, ਇੱਕ ਤਾਂ ਇਸ ਕਰਕੇ ਵੀ ਆਈ ਹੈ, ਉਹ ਜਿਹੜਾ ਚੰਨੀ ਹੋਣੀ ਹੈ ਉਹਨਾਂ ਲਈ ਜ਼ਿਆਦਾ ਆਈ ਹੈ, ਮੁੱਖ ਮੰਤਰੀ ਜਿਹੜੇ ਪੰਜਾਬ ਦੇ ਭਗਵੰਤ ਮਾਨ ਆ ਉਹਨਾਂ ਲਈ ਆਈ ਹੈ, ਭਾਰਤੀ ਜਨਤਾ ਪਾਰਟੀ ਲਈ ਆਈ ਹੈ। ਅਕਾਲੀ ਦਲ ਦਾ ਤਾਂ ਉੱਥੇ ਬਹੁਤ ਹੀ ਉਹਨੂੰ ਘੱਟ ਵੋਟਾਂ ਮਿਲੀਆਂ ਹੈਗੀਆਂ, ਲਗਭਗ 2500 ਦੇ ਕਰੀਬ ਵੋਟ ਜਿਹੜੀ ਆ ਉਹਨੂੰ ਮਿਲੀ ਹੈਗੀ ਹੈ। ਤੇ ਜੇ ਅਸੀਂ ਦੇਖਦੇ ਹਾਂ ਜਿਹੜਾ ਕਾਂਗਰਸ ਦਾ ਤੇ ਭਾਰਤੀ ਜਨਤਾ ਪਾਰਟੀ ਦਾ ਫਰਕ ਹੈ, ਜਿਹੜੀ ਕਾਂਗਰਸ ਹੈ ਉਹਨੂੰ 44,309 ਕੁ ਦੇ ਕਰੀਬ ਵੋਟ ਜਿਹੜੀ ਹੈ ਮਿਲੀ ਹੈਗੀ ਹੈ। ਸੋ ਇਸ ਤਰ੍ਹਾਂ ਹੀ ਜਿਹੜੀ ਇਹਨਾਂ ਨੂੰ ਹੈਗੀ ਹੈ 42, ਹਾਂਜੀ, ਇਹਨਾਂ ਨੂੰ 42,000 ਵੋਟ ਮਿਲੀ ਹੈਗੀ ਹੈ ਭਾਰਤੀ ਜਨਤਾ ਪਾਰਟੀ ਨੂੰ, ਤੇ ਤੀਸਰੇ ਨੰਬਰ ਤੇ ਆਮ ਆਦਮੀ ਪਾਰਟੀ ਆਈ ਹੈ।
1,500 ਦਾ ਫਰਕ ਹੈ ਵੋਟਾਂ ਦਾ।
ਸੋ ਇਸ ਕਰਕੇ ਮੁੱਖ ਤੌਰ ਤੇ ਜਿਹੜੀ ਟੱਕਰ ਹੈ ਉਹ ਇਹਨਾਂ ਤਿੰਨਾਂ 'ਚ ਹੀ ਉੱਥੇ ਹੋਈ ਹੈ ਇਸ ਹਲਕੇ ਦੇ ਵਿੱਚ। ਪਰ ਅਸੀਂ ਜੰਮੂ ਜੀ ਇਹ ਵੀ ਦੇਖਦੇ ਹਾਂ ਕਿ ਜਿਹੜਾ ਲੋਕ ਸਭਾ ਦੇ ਵਿੱਚ ਲੋਕਾਂ ਦਾ ਜਿਹੜਾ ਹੈ ਜਾਂ ਵੋਟਰ ਦਾ ਜਿਹੜਾ ਉਹ ਵਿਵਹਾਰ ਹੋਰ ਤਰ੍ਹਾਂ ਦਾ ਹੁੰਦਾ, ਹੋਰ ਤਰ੍ਹਾਂ ਸੋਚਦਾ, ਉਹਦਾ ਰੁਖ ਹੋਰ ਤਰ੍ਹਾਂ ਦਾ ਹੁੰਦਾ, ਉਹਦੀ ਸੁਰ ਹੋਰ ਤਰ੍ਹਾਂ ਦੀ ਹੁੰਦੀ ਹੈ। ਪਰ ਜਦੋਂ ਵਿਧਾਨ ਸਭਾ ਦੀ ਚੋਣ ਆਉਂਦੀ ਹੈ ਤਾਂ ਉਹਦੇ ਵਿੱਚ ਵੋਟਰ ਦੀ ਸੋਚ ਦਾ ਤੇ ਸਥਾਨਕ ਮੁੱਦੇ ਜਿਹੜੇ ਆ ਉਸ ਹਲਕੇ ਦੇ ਉਹ ਭਾਰੂ ਹੋ ਜਾਂਦੇ ਆ। ਸੋ ਇਸ ਕਰਕੇ ਇਹ ਜ਼ਰੂਰੀ ਨਹੀਂ ਹੈ ਕਿ ਜੋ ਕੁਝ ਹੁਣ ਲੋਕ ਸਭਾ 'ਚ ਸਾਨੂੰ ਦੇਖਣ ਨੂੰ ਮਿਲ ਰਿਹਾ ਕਿ ਉਹੋ ਹੀ ਰਿਫਲੈਕਟ ਹੋਵੇ ਜਾਂ ਉਹੀ ਸਾਹਮਣੇ ਆਵੇ। ਹੁਣ ਉਹਦੇ 'ਚ ਇਹ ਤਾਂ ਹੈ ਨਹੀਂ ਕਿ ਅਕਾਲੀ ਦਲ ਉਮੀਦਵਾਰ ਖੜਾ ਨਹੀਂ ਕਰੇਗਾ, ਭਾਵੇਂ ਉਹਨੂੰ ਵੋਟਾਂ ਘੱਟ ਮਿਲੀਆਂ, ਪਰ ਅਕਾਲੀ ਦਲ ਉੱਥੇ ਉਮੀਦਵਾਰ ਖੜਾ ਕਰੇਗਾ। ਪਰ ਇਹ ਜ਼ਰੂਰ ਹੈਗਾ ਕਿ ਜੋ ਕੁਝ ਜਲੰਧਰ ਹਲਕੇ ਦੀ ਤਸਵੀਰ ਅਸੀਂ ਦੇਖਦੇ ਹਾਂ ਲੋਕ ਸਭਾ 'ਚ, ਉਹਦੇ ਵਿੱਚ ਬਹੁਤੇ ਜਿਹੜੇ ਚਾਹੇ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਹੈ, ਚਾਹੇ ਉਹ ਜਿਹੜਾ ਆਮ ਆਦਮੀ ਪਾਰਟੀ ਦਾ ਉਮੀਦਵਾਰ ਹੈ, ਚਾਹੇ ਅਕਾਲੀ ਦਲ ਦਾ ਉਮੀਦਵਾਰ ਹੈ, ਉਹ ਸਾਰੇ ਹੀ ਇੱਕ ਦੂਸਰੇ ਤੋਂ ਉਧਾਰੇ ਲਏ ਲੱਗਦੇ ਆ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਰਿੰਕੂ ਨੂੰ ਆਪਣਾ ਉਮੀਦਵਾਰ ਬਣਾਇਆ ਸੀਗਾ, ਜਿਹੜੇ ਕਿ ਪਹਿਲਾਂ ਆਮ ਆਦਮੀ ਪਾਰਟੀ ਤੋਂ ਜਿੱਤੇ। ਇਸ ਤਰ੍ਹਾਂ ਜਿਹੜੇ pawan kumar tinu ਹੈ, ਆਮ ਆਦਮੀ ਪਾਰਟੀ ਨੇ ਉਹਨੂੰ ਉਮੀਦਵਾਰ ਬਣਾਇਆ ਸੀ, ਜਦੋਂ ਕਿ ਉਹ ਚੋਣਾਂ ਤੋਂ ਕੁਝ ਦਿਨ ਪਹਿਲਾਂ ਹੀ ਜਿਹੜੇ ਹੈ ਆਮ ਆਦਮੀ ਪਾਰਟੀ ਸ਼ਾਮਲ ਹੋਏ, ਪਹਿਲਾਂ ਉਹ ਅਕਾਲੀ ਦਲ 'ਚ ਸੀਗੇ। ਤੇ ਇਸ ਤਰ੍ਹਾਂ ਹੀ ਅਕਾਲੀ ਦਲ ਨੇ ਮਹਿੰਦਰ ਸਿੰਘ ਕੇਪੀ ਨੂੰ ਇੱਕ ਦਿਨ ਪਹਿਲਾਂ ਲਿਆਂਦਾ ਤੇ ਉਹਨੂੰ ਟਿਕਟ ਦੇ ਕੇ ਉੱਥੇ ਖੜਾ ਕਰਤਾ। ਸੋ ਇਹ ਜਿਹੜੀ ਉੱਥੋਂ ਦੀ ਇੱਕ ਵੱਖਰੀ ਕਿਸਮ ਦੀ ਸਥਿਤੀ ਬਣੀ ਹੈ ਕਿ ਜਿਹੜੇ ਪੁਰਾਣੇ ਕਾਂਗਰਸੀ ਪਰਿਵਾਰ ਸੀਗੇ ਉਹ ਉੱਥੋਂ ਜਿਹੜੇ ਮਹਿੰਦਰ ਸਿੰਘ ਕੇਪੀ ਹੈ, ਚਾਹੇ ਦਰਸ਼ਨ ਸਿੰਘ ਕੇਪੀ ਦਾ ਜਿਹੜੇ ਲੜਕੇ ਮਹਿੰਦਰ ਸਿੰਘ ਕੇਪੀ, ਔਰ ਇਸ ਤਰ੍ਹਾਂ ਜਿਹੜੇ ਚੌਧਰੀ ਸੰਤੋਖ ਸਿੰਘ ਦੇ ਜਿਹੜੇ ਪਰਿਵਾਰ ਹੈ, ਉਹ ਸਾਰੇ ਹੀ ਭਾਰਤੀ ਜਨਤਾ ਪਾਰਟੀ ਜਾ ਚੁੱਕੇ ਆ। ਸੋ ਇਸ ਕਰਕੇ ਇੱਕ ਤਾਂ ਇਹ ਰਾਖਵਾਂ ਹਲਕਾ, ਇਹ ਰਾਖਵਾਂ ਹਲਕਾ ਹੋਣ ਕਰਕੇ ਇੱਥੇ ਜਿਹੜਾ ਦਲਿਤ ਵੋਟ ਹੈ ਉਹ ਭਾਰੂ ਹੈਗੀ ਹੈ। ਤੇ ਜਿਸ ਤਰ੍ਹਾਂ ਦੀ charanjit singh channi ਹੋਣਾ ਨੇ ਉੱਥੇ ਆਪਣੀ ਪ੍ਰਦਰਸ਼ਨ ਕੀਤਾ ਹੈ ਲੋਕ ਸਭਾ ਚੋਣਾਂ 'ਚ, ਉਹਦੇ ਤੋਂ ਲੱਗਦਾ ਹੈ ਕਿ ਉੱਥੇ ਕਾਂਗਰਸ ਲਈ ਵੀ ਇੱਕ ਪ੍ਰੈਸਟੀਜ ਇਸ਼ੂ ਬਣੇਗਾ, ਜਿਹੜਾ ਬਕਾਇਦਾ ਜਿਹੜੇ ਉੱਥੋਂ ਪਾਰਲੀਮੈਂਟ ਮੈਂਬਰ ਜਿੱਤਿਆ ਚਰਨਜੀਤ ਚੰਨੀ, ਉਹਨਾਂ ਲਈ ਵੀ ਇਹ ਵਕਾਰ ਦਾ ਸਵਾਲ ਹੋਏਗਾ। ਉਸ ਤਰ੍ਹਾਂ ਹੀ ਦੂਸਰੇ ਪਾਸੇ ਭਗਵੰਤ ਮਾਨ ਹੋਣਾ ਲਈ ਵਕਾਰ ਦਾ ਸਵਾਲ ਬਣ ਜਾਏਗਾ। ਇਸ ਤਰ੍ਹਾਂ ਜਿਹੜੇ ਉੱਥੇ ਸੁਨੀਲ ਜਾਖੜ ਨੇ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ, ਉਹਨਾਂ ਲਈ ਵੀ, ਕਿਉਂਕਿ ਉਹਨਾਂ ਲਈ ਜ਼ਿਆਦਾ ਹੋਏਗਾ, ਕਿਉਂਕਿ ਉਹਨਾਂ ਨੇ ਇੱਥੋਂ ਪਹਿਲਾਂ ਦੂਜੇ ਨੰਬਰ ਤੇ ਰਹੇ ਆ, ਤਾਂ ਹੁਣ ਉਹਨਾਂ ਦੀ ਕੀ ਸਥਿਤੀ ਬਣਦੀ ਹੈ। ਸੋ ਇਹ ਜਿਹੜਾ ਸਾਰਾ ਕੁਝ ਹੋਏਗਾ ਇਹ ਬਿਲਕੁਲ ਸਾਰਿਆਂ ਲਈ ਹੀ ਪਰਖ ਦੀ ਘੜੀ ਹੈ, ਜਿੰਨੀਆਂ ਵੀ ਪਾਰਟੀਆਂ ਇਸ ਵੇਲੇ ਚੋਣ ਮੈਦਾਨ 'ਚ ਉਤਰੀਆਂ ਸੀਗੀਆਂ ਲੋਕ ਸਭਾ 'ਚ। ਤੇ ਨਾਲ ਦੀ ਨਾਲ ਇਹ ਵੀ ਹੈਗਾ ਕਿ ਇਹ ਜਿਹੜੀ ਚੋਣ ਹੋਏਗੀ ਇਸ ਦਾ ਜਿਹੜਾ ਵੀ ਨਤੀਜਾ ਆਏਗਾ, ਕਿਉਂਕਿ 3 ਦਿਨ ਬਾਅਦ ਇਸ ਦਾ ਨਤੀਜਾ ਆਏਗਾ, ਤੇ ਉਸ ਤੋਂ ਬਾਅਦ ਜਿਹੜੀਆਂ ਦੂਸਰੀਆਂ 4 ਉਪ ਚੋਣਾਂ ਹੋਣੀਆਂ, ਜਿਹੜੀਆਂ ਕਿ ਜਿਹੜੇ ਮੰਤਰੀ ਜਾਂ ਜਿਹੜੇ MLA MP ਚੁਣੇ ਗਏ ਆ, ਜਿਸ ਤਰ੍ਹਾਂ ਰਾਜਾ ਵੜਿੰਗ ਹੋਣੀ ਹੈ ਸੰਗਰੂਰ ਤੋਂ, ਜਿਹੜੇ ਮੀਤ ਹੇਅਰ ਹੋਣੀ ਚੁਣੇ ਗਏ, ਇਸ ਤਰ੍ਹਾਂ ਜਿਹੜੇ ਚੁਣੇ ਗਏ ਆ, ਉਹਨਾਂ ਦੀ ਜਿਹੜੀ
ਸੁਖਜਿੰਦਰ ਰੰਧਾਵਾ ਨੇ ਰਾਜਕੁਮਾਰ ਚੱਬੇਵਾਲ ਹੈ, 4 ਰਹਿ ਗਏ, 4 ਸੀਟਾਂ ਰਹਿ ਜਾਣਗੀਆਂ।
ਹਾਂਜੀ, ਇਹ 4 ਸੀਟਾਂ ਜਿਹੜੀਆਂ ਖਾਲੀ ਹੋਣੀਆਂ ਇਹਨਾਂ ਦੀਆਂ, ਜਦੋਂ ਅਸਤੀਫੇ ਦੇ ਦੇਣਗੇ ਬਕਾਇਦਾ ਤੇ ਉਹ ਖਾਲੀ ਹੋ ਜਾਣੀਆਂ, ਉਹਨਾਂ ਨੂੰ ਐਲਾਨ ਦਿੱਤਾ ਜਾਏਗਾ ਖਾਲੀ, ਤਾਂ ਫਿਰ ਚੋਣ ਕਮਿਸ਼ਨ ਉੱਥੇ ਵੀ ਜਿਹੜਾ ਚੋਣਾਂ ਕਰਾਏਗਾ ਬਕਾਇਦਾ। ਸੋ ਇਸ ਕਰਕੇ ਇਹ ਸੀਟ ਦਾ ਅਸਰ ਉਹਨਾਂ ਸੀਟਾਂ ਦੇ ਜਿਹੜੀਆਂ ਚੋਣਾਂ ਹੋਣੀਆਂ ਉਹਨਾਂ ਤੇ ਪੈਣਾ। ਪਹਿਲਾਂ ਤਾਂ ਹੁਣ ਇਹ ਹੈ ਕਿ ਲੋਕ ਸਭਾ ਦਾ ਜਿਹੜਾ ਅਸਰ ਹੈ ਕਿ ਉਹ ਇੱਥੇ ਬਰਕਰਾਰ ਰਹਿੰਦਾ, ਕੀ ਇੱਥੇ ਕਾਂਗਰਸ ਪਾਰਟੀ ਨੇ ਜਿਸ ਤਰ੍ਹਾਂ ਹੁਣ ਲੀਡ ਲਈ ਹੈ ਇਸ ਤਰ੍ਹਾਂ ਲੀਡ ਲਏਗੀ, ਜਾਂ ਇੱਥੇ ਭਾਰਤੀ ਜਨਤਾ ਪਾਰਟੀ ਅੱਗੇ ਆ ਜਾਏਗੀ, ਜਾਂ ਕੀ ਹੋਰ ਉੱਥੇ ਵਾਪਰਦਾ। ਸੋ ਆਮ ਤੌਰ ਤੇ ਹੁਣ ਇਹ ਦੇਖਣ ਵਾਲੀ ਗੱਲ ਹੋਏਗੀ ਸਾਰਿਆਂ ਦੀ, ਬੜਾ ਦਿਲਚਸਪ ਹੋਏਗਾ ਇੱਥੋਂ ਦਾ ਮੁਕਾਬਲਾ, ਕਿਉਂਕਿ ਇੱਥੋਂ ਦੀ ਜਿੱਤ ਜਿਹੜੀ ਹੈ ਉਹ ਅਗਲੀਆਂ ਉਪ ਚੋਣਾਂ ਤੇ ਵੀ ਆਪਣਾ ਅਸਰ ਜਿਹੜੀ ਹੈ ਦਿਖਾਏਗੀ। ਜੀ।
ਜਨੂ ਸਾਹਿਬ, ਇਹ ਇਲਾਕਾ ਬੇਸਿਕਲੀ ਮਹਿੰਦਰ ਸਿੰਘ ਕੇਪੀ ਦਾ ਹਲਕਾ ਮੰਨਿਆ ਜਾਂਦਾ ਹੈ। ਉਹਨਾਂ ਨੂੰ ਜਿਹੜੀ ਹੈ ਲੋਕ ਸਭਾ ਚੋਣ 'ਚ ਇਸ ਹਲਕੇ ਤੋਂ 2623 ਵੋਟਾਂ ਪਈਆਂ ਸੀਗੀਆਂ। ਅਕਾਲੀ ਦਲ ਕੀ ਉਹਨਾਂ ਨੂੰ ਦੁਬਾਰਾ ਉਤਾਰੇਗਾ ਇਸ ਹਲਕੇ ਤੋਂ ਚੋਣ ਮੈਦਾਨ 'ਚ ਜਾਂ ਕਿਸੇ ਹੋਰ ਲਈ ਜ਼ੋਰ ਜਮਾਈ ਕਰੇਗਾ, ਕੀ ਕਰੇਗਾ? ਮਤਲਬ ਕਿਉਂਕਿ ਟੀਨੂ ਹੁਣੀ
ਦੇਖੋ ਜਿਹੜੀ ਜੰਮੂ
ਵੀ ਛੱਡ ਕੇ ਅਕਾਲੀ ਦਲ ਆਮ ਆਦਮੀ ਪਾਰਟੀ ਚਲ ਗਏ, ਪਰ ਫਿਰ ਵੀ ਉਹਨਾਂ ਦੀ ਗੱਲ ਨਹੀਂ ਬਣੀ, ਉਹ ਕਾਫੀ ਪਿੱਛੇ ਰਹਿ ਗਏ ਸੀਗੇ, ਤੀਜੇ ਨੰਬਰ ਤੇ ਆਏ ਸੀਗੇ ਲੋਕ ਸਭਾ ਚੋਣਾਂ 'ਚੋਂ।
ਜਿਹੜੀ ਸਥਿਤੀ ਬਣੀ, ਦੇਖੋ ਜੰਮੂ 'ਚ ਗੱਲ ਇਹ ਹੈਗੀ ਹੈ ਕਿ ਕਿਉਂਕਿ ਉਹਨਾਂ ਦਾ ਜਿਹੜਾ ਵੋਟਰ ਹੈ, ਲੱਗਦਾ ਹੈ ਕਿ ਉਹਨਾਂ ਦੇ ਵੋਟਰ ਜਿਹੜੇ ਸੀਗੇ ਮਹਿੰਦਰ ਸਿੰਘ ਕੇਪੀ ਦੇ, ਉਹਨਾਂ ਨੇ ਜਿਹੜਾ ਉਹਨਾਂ ਦਾ ਇਸ ਤਰ੍ਹਾਂ ਉੱਧਰ ਜਾਣਾ ਸੀਗਾ ਉਸ ਨੂੰ ਚੰਗਾ ਨਹੀਂ ਸਮਝਿਆ। ਉਹ ਨਾ ਚੰਗਾ ਸਮਝਣ ਦੇ ਕਾਰਨ ਹੀ ਉਹਨਾਂ ਨੂੰ ਇੰਨੀ ਘੱਟ ਵੋਟ ਵੀ ਪਈ ਹੈ। ਵੈਸੇ ਤਾਂ ਸਾਰੀ ਜੇ ਅਸੀਂ ਓਵਰਆਲ ਨਜ਼ਰ ਮਾਰੀਏ ਪੰਜਾਬ 'ਚ ਕਿ ਅਕਾਲੀ ਦਲ ਦੀਆਂ ਜਿਹੜੀਆਂ 13 ਸੀਟਾਂ ਦੇ ਉੱਤੇ ਉਹਨਾਂ ਚੋਣ ਲੜੀ ਸੀ ਤੇ 13 'ਚੋਂ ਸਿਰਫ ਇੱਕ ਸੀਟ ਜਿਹੜੀ ਬਠਿੰਡੇ ਵਾਲੀ ਹਰਸਿਮਰਤ ਕੌਰ ਬਾਦਲ ਵਾਲੀ ਉਹ ਜਿੱਤੇ ਆ। 10 ਜਿਹੜੀਆਂ ਸੀਟਾਂ ਸੀ ਉਹਨਾਂ ਤੇ ਉਹਨਾਂ ਦੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਤੇ ਇਹ ਜਲੰਧਰ ਵਾਲੀ ਸੀਟ ਵੀ ਉਹਨਾਂ 'ਚ ਹੀ ਆਉਂਦੀ ਹੈ ਜ਼ਬਤ ਵਾਲੀਆਂ 'ਚ। ਸੋ ਇਸ ਕਰਕੇ ਜਿਹੜੀ ਸਥਿਤੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਅਕਾਲੀ ਦਲ ਉਹਨੂੰ ਉਮੀਦਵਾਰ ਬਣਾਏਗਾ, ਉਹ ਉੱਥੇ ਕੋਈ ਹੋਰ ਉਮੀਦਵਾਰ ਜਿਹੜਾ ਟਰਾਈ ਕੀਤਾ ਜਾਏਗਾ। ਜੀ।
ਸੋ ਓਵਰਆਲ ਜਿਹੜੀ ਸਥਿਤੀ ਬਣਦੀ ਹੈ, ਮਤਲਬ ਇੱਕ ਮਹੀਨੇ ਬਾਅਦ ਹੀ ਜਿਹੜਾ ਲੋਕ ਸਭਾ ਚੋਣਾਂ ਤੋਂ ਇਮੀਡੀਏਟਲੀ ਬਾਅਦ ਇਹ ਪਰਖ ਦਾ ਟਾਈਮ ਆ ਗਿਆ ਤੇ ਲੱਗਦਾ ਹੈ ਕਿ ਕਾਫੀ ਅੱਜ ਤੋਂ ਹੀ ਜਿਹੜੀ ਆ ਮੁਸ਼ੱਕਤ ਲਾਉਣੀ ਪਾਰਟੀਆਂ ਨੇ ਸ਼ੁਰੂ ਕਰ ਦੇਣੀ ਹੈ ਤੇ ਕਾਂਗਰਸ ਨੇ ਤਾਂ ਆਪਣਾ ਨਵਾਂ ਉਮੀਦਵਾਰ ਵੀ ਉਸ ਹਲਕੇ ਤੋਂ ਲੱਭਣਾ ਹੋਏਗਾ, ਕੌਣ ਉਮੀਦਵਾਰ ਬਣਦਾ। ਤੁਹਾਨੂੰ ਕੀ ਲੱਗਦਾ ਇਸ ਹਲਕੇ ਤੋਂ ਭਾਵੇਂ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਨੇ, ਕੀ ਚੰਨੀ ਹੀ ਓਵਰਆਲ ਇੰਚਾਰਜ ਹੋਣਗੇ ਇਸ ਹਲਕੇ ਤੋਂ? ਤੁਸੀਂ ਕੀ ਸਮਝਦੇ ਹੋ?
ਨਹੀਂ ਜੀ ਨਹੀਂ, ਇੰਚਾਰਜ ਤਾਂ ਦੇਖੋ ਪੰਜਾਬ ਦਾ ਜਿਹੜਾ ਪ੍ਰਧਾਨ ਉਹੀ ਹੋਏਗਾ, ਉਹ ਅੱਗੇ ਉੱਥੋਂ ਦੀ ਜ਼ਿੰਮੇਵਾਰੀ ਕਿਹਨੂੰ ਦਿੰਦੇ ਆ ਉਸ ਹਲਕੇ ਦੀ, ਉਹ ਉਹਦੇ ਤੇ ਨਿਰਭਰ ਕਰੇਗਾ।
ਵੈਸੇ ਉਸ ਹਲਕੇ ਦੇ ਵਿੱਚ ਜਲੰਧਰ ਦੇ ਵਿੱਚ ਜਿਹੜਾ ਹੋਰ ਵੀ ਇਹਨਾਂ ਕੋਲ ਪ੍ਰੋਮੀਨੈਂਟ ਆਗੂ ਆ ਉਹ ਹੈਗੇ ਪ੍ਰਗਟ ਸਿੰਘ ਹੋਣੀ, ਪ੍ਰਗਟ ਸਿੰਘ ਹੋ ਗਿਆ, ਚੰਨੀ ਹੋ ਗਿਆ, ਇਸ ਤਰੀਕੇ ਨਾਲ ਹੋਰ ਵੀ ਕੁਝ ਆਗੂ ਹੈਗੇ।
ਇਹ ਤਾਂ
ਇਹਨਾਂ ਸਾਰਿਆਂ ਨੂੰ ਮੇਰਾ ਖਿਆਲ ਕਾਂਗਰਸ ਪਾਰਟੀ ਜ਼ਿੰਮੇਵਾਰੀ ਦੇਗੀ।
ਨਹੀਂ, ਉਹ ਤਾਂ ਜੰਮੂ ਜੀ ਆਮ ਤੌਰ ਤੇ ਤਾਂ ਹੁੰਦਾ ਪਾਰਟੀਆਂ ਦੇ ਵਿੱਚ ਇਹੋ ਜਿਹੇ ਵੇਲੇ ਕਮੇਟੀ ਬਣ ਜਾਂਦੀ ਹੁੰਦੀ ਆ, ਜਿਹੜੇ ਉਸ ਆਗੂ ਉਸ ਏਰੀਏ ਦੇ ਪ੍ਰਭਾਵਸ਼ਾਲੀ ਆਗੂ ਹੈ ਉਹਨਾਂ ਨੂੰ ਏਰੀਏ ਵੰਡ ਕੇ ਦੇ ਦਿੱਤੇ ਜਾਂਦੇ ਆ ਤੇ ਓਵਰਆਲ ਕਈ ਵਾਰੀ ਇੰਚਾਰਜ ਇੱਕ ਲਾ ਦਿੱਤਾ ਜਾਂਦਾ। ਆਮ ਤੌਰ ਤੇ ਇਹੀ ਹੁੰਦਾ ਮੋਸਟਲੀ ਜਿਹੜੇ ਇਦਾਂ ਦੀਆਂ ਪ੍ਰੈਸਟੀਜ ਵਾਲੀਆਂ ਚੋਣਾਂ ਹੁੰਦੀਆਂ ਜਾਂ ਪ੍ਰੈਸਟੀਜ ਵਾਲੇ ਜਿਹੜੇ ਹਲਕੇ ਇਦਾਂ ਦੇ ਬਣ ਜਾਂਦੇ ਆ। ਜਿਵੇਂ ਹੁਣ ਇੱਕ ਚੋਣ ਉੱਥੇ ਹੋਣੀ ਹੈ, ਇੱਕ ਹਲਕੇ ਦੀ ਚੋਣ ਹੈ, ਪਰ ਇੱਕ ਹਲਕੇ ਦੀ ਚੋਣ ਬੜਾ ਪ੍ਰੈਸਟੀਜ ਇਸ਼ੂ ਹੈ ਕਿ ਉੱਥੇ ਜਿੱਤ ਹਾਰ ਜਿਹੜੀ ਆ ਉਹਨੇ ਅਗਲੀਆਂ ਜਿਹੜੀਆਂ ਚੋਣਾਂ ਹੋਣੀਆਂ ਚਾਰ, ਉਹਨਾਂ ਤੇ ਆਪਣਾ ਅਸਰ ਪਾਉਣਾ ਹੈਗਾ।
ਸੋ ਇਸ ਕਰਕੇ ਇਹ ਹੁਣ ਹਰੇਕ ਪਾਰਟੀ ਇੱਥੇ ਆਪਣਾ ਜ਼ੋਰ ਲਾਏਗੀ ਇਹਦੇ ਤੇ। ਹੁਣ ਜਿਸ ਤਰ੍ਹਾਂ ਬਕਾਇਦਾ ਭਾਰਤੀ ਜਨਤਾ ਪਾਰਟੀ ਕੋਲੇ ਵੀ, ਜਿਸ ਤਰ੍ਹਾਂ ਕਾਂਗਰਸ ਤੋਂ ਗਏ ਹੋਏ, ਉੱਥੇ ਆਮ ਆਦਮੀ ਪਾਰਟੀ ਤੋਂ ਗਏ ਹੋਏ ਬਹੁਤ ਸਾਰੇ ਲੀਡਰ ਹੈਗੇ ਆ, ਉਹ ਵੀ ਆਪਣਾ ਜ਼ੋਰ ਲਾਏਗੀ। ਵੈਸੇ ਵੀ ਜਲੰਧਰ ਦਾ ਜਿਹੜਾ ਸ਼ਹਿਰੀ ਹਲਕਾ ਹੈਗਾ, ਉਹਦੇ 'ਚ ਭਾਰਤੀ ਜਨਤਾ ਪਾਰਟੀ ਦਾ ਆਪਣਾ ਵੀ ਆਧਾਰ ਕਾਫੀ ਹੈਗਾ, ਜਿਸ ਤਰ੍ਹਾਂ ਵੋਟਾਂ ਤੋਂ ਵੀ ਲੱਗ ਰਿਹਾ ਹੈਗਾ, ਜਿਹੜੀਆਂ ਉਹਨਾਂ ਨੂੰ ਵੋਟਾਂ ਪਈਆਂ, ਕਿ ਜੇ 44,000 ਪਈ ਹੈ ਕਾਂਗਰਸ ਨੂੰ ਤਾਂ 42,000 ਭਾਰਤੀ ਜਨਤਾ ਪਾਰਟੀ ਨੂੰ ਵੀ ਪਈ ਹੈਗੀ ਹੈ। ਸੋ ਇਸ ਕਰਕੇ ਉੱਥੇ ਬਰਾਬਰ ਦੀ ਟੱਕਰ ਹੀ ਰਹੇਗੀ, ਐਡਾ ਸੌਖਾ ਨਹੀਂ ਹੈ ਕਾਂਗਰਸ ਲਈ। ਜੀ,
ਸਿਰ ਧੜ ਦੀ ਬਾਜੀ ਲੱਗਦੀ ਜਾਪਦੀ ਮੈਨੂੰ ਤਾਂ।
ਜੀ ਜੀ ਜੀ।
ਸੋ ਮੇਰਾ ਖਿਆਲ ਕਾਫੀ ਟਫ ਮੁਕਾਬਲਾ ਜਿਹੜਾ ਹੋਏਗਾ ਜਲੰਧਰ ਪੱਛਮੀ ਦੀ ਇਹ ਸੀਟ ਤੋਂ।
ਪਰ ਇਹ ਜ਼ਰੂਰ ਹੈ ਜੰਮੂ ਜੀ, ਇਸ ਕਰਕੇ ਇਹਦੇ 'ਚ ਦਿਲਚਸਪੀ ਲੋਕਾਂ ਦੀ ਜ਼ਿਆਦਾ ਹੋਏਗੀ, ਕਿਉਂਕਿ ਚੋਣਾਂ ਹੁਣੇ ਹੋ ਕੇ ਹਟੀਆਂ ਤੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਸੰਗਰੂਰ ਅਜੇ ਯਾਦ ਹੈ ਕਿ ਸੰਗਰੂਰ 'ਚ ਜਿਸ ਤਰ੍ਹਾਂ ਬਾਜੀ ਪੁੱਠੀ ਪੈ ਗਈ ਸੀਗੀ ਹਾਕਮ ਧਿਰ ਨੂੰ, ਕਿ ਇੱਥੇ ਬੇਸ਼ੱਕ ਹੁਣ charanjit singh channi ਹੋਣੀ ਜਿੱਤਿਆ, ਪਰ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਆਪਣੇ ਪੈਰ ਪਸਾਰਨਾ ਚਾਹੁੰਦੀ ਹੈ, ਜਿਸ ਢੰਗ ਨਾਲ ਉਹਨਾਂ ਨੇ ਜ਼ੋਰ ਲਾਇਆ, ਔਰ ਇਸ ਵਾਰ ਉਹਨਾਂ ਦਾ ਜਿਹੜਾ ਵੋਟ ਪ੍ਰਤੀਸ਼ਤ ਵੀ ਪੰਜਾਬ ਦੇ ਵਿੱਚ ਜਿਹੜਾ ਪਿਛਲੇ ਵਾਰ ਨਾਲ ਡਬਲ ਹੋਇਆ, 9 ਦੇ ਥਾਂ ਤੇ 18 ਤੋਂ ਪਲੱਸ ਹੋ ਗਿਆ। ਔਰ ਨਾਲ ਦੀ ਨਾਲ ਉਹਨਾਂ ਨੇ ਪੰਜਾਬ ਦੇ ਵਿੱਚ ਆਪਣੀ ਸਥਿਤੀ ਮਜ਼ਬੂਤ ਕਰਨ ਦੇ ਲਈ ਆਪਣੇ ਹਾਰੇ ਹੋਏ ਜਿਹੜਾ ਇੱਕ ਐਮਪੀ ਸੀਗਾ ਰਵਿੰਦਰ ਸਿੰਘ ਬਿੱਟੂ, ਉਹਨੂੰ ਜਿਹੜਾ ਬਕਾਇਦਾ ਰਾਜ ਮੰਤਰੀ ਬਣਾਇਆ ਉਹਨਾਂ ਕੇਂਦਰੀ ਮੰਤਰੀ ਮੰਡਲ 'ਚ। ਸੋ ਇਸ ਕਰਕੇ ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਇਹਨੂੰ ਜ਼ਿਆਦਾ ਵਕਾਰ ਦਾ ਸਵਾਲ ਬਣਾ ਕੇ ਲੜੇਗੀ, ਕਿਉਂਕਿ ਜਿਸ ਤਰ੍ਹਾਂ ਉਹਨਾਂ ਨੂੰ ਜਿਹੜੀਆਂ 13 ਸੀਟਾਂ ਦੇ ਉੱਤੇ ਕੋਈ ਵੀ ਸੀਟ ਉਹਨਾਂ ਨੂੰ ਨਹੀਂ ਮਿਲੀ, ਤਾਂ ਉਹ ਕੋਸ਼ਿਸ਼ ਕਰੇਗੀ ਕਿ ਇਹ ਸੀਟ ਜ਼ਰੂਰ ਉਹ ਜਿੱਤਣ। ਜੀ।
ਸੋ ਦੇਖਣਾ ਹੋਏਗਾ, ਬੜਾ ਬੜਾ ਹੀ ਇੰਟਰਸਟਿੰਗ ਮੇਰੇ ਖਿਆਲ ਮੁਕਾਬਲੇ ਜਿਹੜੇ ਹੋਣਗੇ। ਇਹ ਵੀ ਦੇਖਣਾ ਹੋਏਗਾ ਕਿ ਲੋਕਲ ਮੁੱਦੇ ਕੀ ਕੀ ਉੱਭਰਦੇ। ਵੈਸੇ ਤਾਂ ਆਮ ਆਦਮੀ ਪਾਰਟੀ ਦੇ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੇ, ਅੰਮ੍ਰਿਤਸਰ ਤੋਂ ਜਿਹੜੇ ਐਮਐਲਏ ਨੇ, ਸਾਬਕਾ ਆਈਜੀ ਨੇ, ਉਹਨਾਂ ਨੇ ਕੁਝ ਮਾਮਲੇ ਉਠਾਉਂਦੇ ਰਹੇ ਆ। ਹੁਣ ਅੰਮ੍ਰਿਤਸਰ ਦੇ ਇੱਕ ਹੋਰ ਵਿਧਾਇਕ ਨੇ ਮਾਮਲੇ ਉਠਾਏ ਸੀਗੇ, ਉਹਨਾਂ ਨੂੰ ਮੁੱਖ ਮੰਤਰੀ ਨੇ ਫੋਨ ਕਰਕੇ ਸ਼ਾਂਤ ਕਰਨ ਦਾ ਯਤਨ ਕੀਤਾ। ਇੱਥੋਂ ਦੇ ਜਿਹੜੇ ਵਿਧਾਇਕ ਸੀ ਆਮ ਆਦਮੀ ਪਾਰਟੀ ਦੇ, ਜਿਹੜੇ ਬੀਜੇਪੀ 'ਚ ਗਏ, sheetal angural, ਉਹਨਾਂ ਨੇ ਵੀ ਕੰਮ ਨਾ ਹੋਣ ਦੇ ਮਾਮਲੇ ਜਿਹੜੇ ਆ ਆਪਣੇ ਕਾਰਨ ਬੀਜੇਪੀ ਨੂੰ ਜਾਣਾ ਬਿਹਤਰ ਸਮਝਿਆ ਸੀਗਾ। ਸੋ ਦੇਖਣਾ ਹੋਏਗਾ ਕਿ ਕੰਮ ਨਾ ਹੋਣ ਕਾਰਨ ਦੇ ਜਾਂ ਜਿਹੜੇ ਲਾਅ ਐਂਡ ਆਰਡਰ ਦੇ ਜਾਂ ਨਸ਼ਿਆਂ ਦੇ ਮਾਮਲੇ, ਇਸ ਹਲਕੇ ਦੇ ਵਿੱਚ ਵੀ ਦੇਖਣਾ ਹੋਏਗਾ ਕਿ ਕਿਹੜੇ ਕਿਹੜੇ ਮੁੱਦੇ ਜਿਹੜੇ ਉੱਭਰਨਗੇ। ਸਾਡੀ ਨਿਗਾਹ ਰਹੇਗੀ ਇਸ ਹਲਕੇ ਦੇ ਉੱਪਰ। ਸੋ ਵੇਟ ਕਰਦੇ ਆ ਚੋਣ ਦੇ ਨਤੀਜੇ ਦੀ, ਚੋਣ ਸਰਗਰਮੀਆਂ ਦੀ। ਸੋ ਜੰਡੂ ਸਾਹਿਬ, ਤੁਸੀਂ ਇਹ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।